ਪੇਸ਼ ਹੈ ਕਵਿਤਾ ਬਰਫ਼ੀਲੇ ਗੁਲਾਬ। ਉਹ ਕੁੜੀ ਜਿਸ ਨੂੰ ਵੀ ਗੁਲਾਬ ਦੇ ਫੁੱਲ ਦਿੰਦੀ, ਉਹ ਸ਼ਹੀਦ ਹੋ ਜਾਂਦਾ। ਅਸਲ 'ਚ ਗੁਲਾਬ ਦੇ ਫੁੱਲਾਂ ਨਾਲੋਂ ਜੰਗਾਂ ਯੁੱਧਾਂ 'ਚ ਮਾਰੇ ਜਾਣ ਵਾਲੇ ਲੋਕਾਂ ਦੀ ਗਿਣਤੀ ਕਿਤੇ ਵੱਧ ਹੈ। ਯੁੱਧ ਦੇ ਬੀਜ ਬੀਜਣ ਵਾਲੇ ਜ਼ਿੰਦਗੀ ਨਾਲ ਚਿਪਕੇ ਰਹਿੰਦੇ ਨੇ ਬੁਰੀ ਤਰ੍ਹਾਂ, ਜਿਵੇਂ ਛਿਪਕਲੀ ਚਿਪਕੀ ਰਹਿੰਦੀ ਹੈ ਛੱਤ ਦੇ ਸ਼ਤੀਰ ਨਾਲ। ਉਹਨਾਂ ਦੇ ਜੰਗ 'ਚ ਮਾਰੇ ਜਾਣ ਦੀ ਕੋਈ ਸੰਭਾਵਨਾ ਵੀ ਨਹੀਂ। ਉਹਨਾਂ ਦੇ ਜੰਗ 'ਚ ਮਾਰੇ ਜਾਣ ਦੀ ਕੋਈ ਸੰਭਾਵਨਾ ਵੀ ਨਹੀਂ, ਕਿਉਂਕਿ ਉਹ ਕੁੜੀ ਉਹਨਾਂ ਨੂੰ ਕਦੇ ਵੀ ਗੁਲਾਬ ਦੇ ਫੁੱਲ ਨਹੀਂ ਦੇਵੇਗੀ। ਕਿਉਂਕਿ ਉਹ ਕੁੜੀ ਉਹਨਾਂ ਨੂੰ ਕਦੇ ਵੀ ਗੁਲਾਬ ਦੇ ਫੁੱਲ ਨਹੀਂ ਦੇਵੇਗੀ। ਧੰਨਵਾਦ।